ਹਾਂਜੀ ਦੋਸਤੋ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਪ੍ਰੈਸ ਨੋਟ ਨੋਟ ਆਇਆ ਹੈ, ਤੇ ਜਿਸ ਨੂੰ ਅਸੀਂ ਪੜ੍ਹ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਦਸਵੀਂ ਅਤੇ ਬਾਰ੍ਹਵੀਂ ਸ਼੍ਰੇਣੀ ਅਗਸਤ ਦੋ ਹਜ਼ਾਰ ਪੱਚੀ ਦੀਆਂ ਅਨੁਪੂਰਕ ਅਤੇ ਓਪਨ ਸਕੂਲ ਬਲਾਕ ਦੋ ਪ੍ਰੀਖਿਆਵਾਂ ਭਾਰੀ ਬਾਰਿਸ਼ ਅਤੇ ਹੜ੍ਹਾਂ ਕਾਰਨ ਪਹਿਲਾਂ ਜਾਰੀ ਡੇਟ ਸ਼ੀਟ ਅਨੁਸਾਰ ਮਿਤੀ ਸਤਾਈ ਅੱਠ ਦੋ ਹਜ਼ਾਰ ਪੱਚੀ ਤੋਂ ਮੁਲਤਵੀ ਕੀਤੀਆਂ ਗਈਆਂ ਸਨ। ਹੁਣ ਇਹ ਪ੍ਰੀਖਿਆਵਾਂ ਪਹਿਲਾਂ ਨਿਰਧਾਰਿਤ ਸਮੇਂ ਅਤੇ ਪ੍ਰੀਖਿਆ ਕੇਂਦਰ ਤੇ ਨਿਮਨਲਿਖਤ ਮਿਤੀਆਂ ਅਨੁਸਾਰ ਹੋਣਗੀਆਂ। ਲੜੀ ਨੰਬਰ ਦੱਸਿਆ, ਸ਼੍ਰੇਣੀ ਦੱਸੀ ਹੈ, ਜੋ ਕਿ ਦਸਵੀਂ ਅਤੇ ਬਾਰ੍ਹਵੀਂ ਹੈ। ਪਹਿਲਾਂ ਜਾਰੀ ਡੇਟ ਸ਼ੀਟ ਅਨੁਸਾਰ ਪ੍ਰੀਖਿਆ ਦੀ ਮਿਤੀ ਦੱਸੀ ਹੈ, ਸਤਾਈ, ਅਠਾਈ, ਉਨੱਤੀ ਹੈਗੀ ਹੈ। ਹੁਣ ਜਿਸ ਮਿਤੀ ਨੂੰ ਪ੍ਰੀਖਿਆ ਹੋਵੇਗੀ, ਉਹ ਮਿਤੀ ਹੈ ਜਿਹੜੀ ਕਿ ਦਸਵੀਂ ਅਤੇ ਬਾਰ੍ਹਵੀਂ ਲਈ ਸਤਾਈ ਅੱਠ ਦੋ ਹਜ਼ਾਰ ਪੱਚੀ ਨੂੰ ਜਿਹੜੀ ਪ੍ਰੀਖਿਆ ਹੋਣੀ ਸੀ, ਉਹ ਹੁਣ ਨੌਂ ਸਤੰਬਰ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਹੋਏਗੀ। ਤੇ ਦਸਵੀਂ ਅਤੇ ਬਾਰ੍ਹਵੀਂ ਦੀ ਜਿਹੜੀ ਅਠਾਈ ਅੱਠ ਦੋ ਹਜ਼ਾਰ ਪੱਚੀ, ਯਾਨੀ ਕਿ ਅਗਸਤ ਵਿੱਚ ਜੋ ਪ੍ਰੀਖਿਆ ਅਠਾਈ ਤਰੀਕ ਨੂੰ ਹੋਣੀ ਸੀ, ਉਹ ਹੁਣ ਦਸ ਸਤੰਬਰ ਦਿਨ ਬੁੱਧਵਾਰ ਨੂੰ ਹੋਏਗੀ। ਤਾਂ ਜਿਹੜੀ ਥਰਡ ਐਂਡ ਲਾਸਟ ਹੈਗੀ ਆ, ਜਿਹੜੀ ਪ੍ਰੀਖਿਆ ਉਨੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਹੋਣੀ ਸੀਗੀ, ਉਹ ਹੁਣ ਗਿਆਰਾਂ ਸਤੰਬਰ ਦਿਨ ਵੀਰਵਾਰ ਹੋਏਗੀ। ਤਾਂ ਵਧੇਰੇ ਜਾਣਕਾਰੀ ਲਈ ਬੋਰਡ ਦੀ ਵੈਬਸਾਈਟ, ਜਿਹੜੀ ਕਿ W W dot P S E B dot A C dot in ਤੇ ਉਪਲਬਧ ਹੈ। ਧੰਨਵਾਦ।